ਉੱਜੜ ਜਾਂਦੀ ਐ ਦੁਨੀਆ ਵਿਛੜੇ ਮਾਂ ਜਦੋਂ, ਹੋ ਜੇ ਖਾਲੀ ਜ਼ਿੰਦਗੀ ਖਾਲੀ ਕਰਦੀ ਥਾਂ ਜਦੋਂ। ਭੁੱਲਦਾ ਕਿੱਥੇ ਦਿਨ ਚੰਦਰਾ, ਤੇਰੇ ਪੈਰਾਂ ਵਿੱਚ ਰੱਖ ਜਦੋਂ ਸਿਰ ਰੋਇਆ ਸੀ। ਰਹਿ ਗਿਆ ਸੀ ਕੱਲਾ ਤੇਰਾ ਪੁੱਤ ਅੰਮੀਏ, ਰੱਬ ਨੇ ਵੀ ਜਦੋਂ ਮੇਰਾ ਰੱਬ ਖੋਇਆ ਸੀ। ਰਹਿ ਗਿਆ ਸੀ ਕੱਲਾ ਤੇਰਾ ਪੁੱਤ ਅੰਮੀਏ, ਰੱਬ ਨੇ ਵੀ ਜਦੋਂ ਮੇਰਾ ਰੱਬ ਖੋਇਆ ਸੀ, ਰੱਬ ਖੋਇਆ ਸੀ। ਉੱਜੜ ਜਾਂਦੀ ਐ ਦੁਨੀਆ ਵਿਛੜੇ ਮਾਂ ਜਦੋਂ, ਹੋ ਜੇ ਖਾਲੀ ਜ਼ਿੰਦਗੀ ਖਾਲੀ ਕਰਦੀ ਥਾਂ ਜਦੋਂ। ਭੁੱਲਦਾ ਕਿੱਥੇ ਦਿਨ ਚੰਦਰਾ, ਤੇਰੇ ਪੈਰਾਂ ਵਿੱਚ ਰੱਖ ਜਦੋਂ ਸਿਰ ਰੋਇਆ ਸੀ। ਰਹਿ ਗਿਆ ਸੀ ਕੱਲਾ ਤੇਰਾ ਪੁੱਤ ਅੰਮੀਏ, ਰੱਬ ਨੇ ਵੀ ਜਦੋਂ ਮੇਰਾ ਰੱਬ ਖੋਇਆ ਸੀ। ਰਹਿ ਗਿਆ ਸੀ ਕੱਲਾ ਤੇਰਾ ਪੁੱਤ ਅੰਮੀਏ, ਰੱਬ ਨੇ ਵੀ ਜਦੋਂ ਮੇਰਾ ਰੱਬ ਖੋਇਆ ਸੀ, ਰੱਬ ਖੋਇਆ ਸੀ।